ਮਿੰਟੂ ਜੀ, ਉਹ ਬਾਈਪਾਸ ਤੇ ਜਿਹੜਾ ਗ੍ਰਨੇਡ ਫਟਿਆ, ਉਹਦੀ ਗੱਲ ਵੀ ਆਪਾਂ ਕੱਲ੍ਹ ਕੀਤੀ ਸੀਗੀ ਕਿ ਉਹ ਮੁੰਡੇ ਦੀ ਡੈਥ ਹੋ ਗਈ ਬੜੇ ਭਿਆਨਕ ਤਰੀਕੇ ਨਾਲ। ਤੇ ਹੁਣ ਕਹਿੰਦੇ ਨੇ ਕਿ ਉਹ ਮੁੰਡਾ ਉੱਥੋਂ ਕਿਤੇ ਛੇਹਰਟਾ ਇਲਾਕੇ ਦਾ ਹੀ ਉਹ ਨਿਕਲਿਆ, 25 ਕੁ ਸਾਲ ਉਮਰ ਸੀ ਤੇ ਗਰੀਬ ਪਰਿਵਾਰ ਤੋਂ ਸੀ, ਨਿਤਿਨ ਸ਼ਾਇਦ ਉਹਦਾ ਨਾਮ ਸੀਗਾ। ਉਹਦੇ ਬਾਰੇ ਥੋੜ੍ਹੀ ਜਿਹੀ ਹੋਰ ਜਾਣਕਾਰੀ ਦਿਓ, ਕੀ ਜਾਣਕਾਰੀ ਉਹਦੇ ਨਾਲ, ਉਹ ਕਿਵੇਂ ਇੱਥੇ ਕਿਵੇਂ ਆਇਆ ਸੀ, ਕਿਉਂ ਪਹੁੰਚਿਆ ਸੀ, ਕੋਈ ਹੈ ਜਾਣਕਾਰੀ ਉਹਦੇ ਬਾਰੇ?
ਦੇਖੋ, ਉਹ ਕਿਵੇਂ ਪਹੁੰਚਿਆ, ਕਿੱਦਾਂ ਨਹੀਂ, ਉਹ ਤੇ ਚਲੋ ਜਾਂਚ ਪੜਤਾਲ 'ਚ ਹੀ ਸਾਬਤ ਹੋਏਗਾ। ਦਰਅਸਲ ਕੀ ਹੈ ਕਿ ਜਿੰਨੀ ਕੁ ਉਹਦੇ ਘਰਦਿਆਂ ਨੇ ਗੱਲ ਦੱਸੀ ਹੈ ਕਿ ਉਹ ਤੇ ਸਿਰੇ ਦਾ ਨਸ਼ੇੜੀ ਸੀਗਾ ਤੇ ਨਸ਼ਾ ਵੀ ਕਿਹੋ ਜਿਹਾ ਕਰਦਾ।
ਹੂੰ
ਹੁਣ ਤੁਸੀਂ ਇੱਕ ਸ਼ਬਦ ਉੱਥੇ ਸੁਣਿਆ ਹੋਣਾ ਕਿ ਉਹ ਲਿਫਾਫੇ ਸੁੰਘਦਾ ਸੀ। ਲੋਕ ਕਹਿੰਦੇ ਕਿ ਯਾਰ ਇਹ ਕਿਹੜਾ ਨਸ਼ਾ ਵੀ ਉੱਥੇ ਰੂੜੀਆਂ ਤੋਂ ਚੁੱਕ ਕੇ ਲਿਫਾਫੇ ਸੁੰਘਦਾ ਸੀ ਤੇ ਉਹ ਲਿਫਾਫਾ ਸੁੰਘਣ ਗਿਆ ਤੇ ਅੱਗੋਂ ਬੰਬ ਨਿਕਲ ਆਇਆ।
ਹੂੰ
ਨਹੀਂ ਸਾਹਿਬ, ਨਸ਼ਿਆਂ ਦੀ ਦੁਨੀਆ ਦੇ ਵਿੱਚ ਇੱਕ ਨਸ਼ਾ ਇਹ ਆ ਜਿਹੜਾ ਬਹੁਤ ਲੋ ਲੈਵਲ ਤੇ ਕੀਤਾ ਜਾਂਦਾ ਹੈ। ਨਸ਼ਾ ਵੀ ਸਰ ਔਕਾਤ ਦੇ ਹਿਸਾਬ ਨਾਲ ਹੈ।
ਜੀ।
ਨਸ਼ੇ ਤੇ ਹੁਣ ਮੈਂ ਅੱਗੇ ਵੀ ਇੱਕ ਦਿਨ ਕੌਫੀ ਤੇ ਮੈਂ ਇੱਕ ਛੋਟਾ ਜਿਹਾ ਨਿਬੰਧ ਲਿਖਿਆ ਸੀ, ਆਰਟੀਕਲ ਛੋਟਾ ਜਿਹਾ ਲਿਖਿਆ ਸੀਗਾ ਕਿ ਕੌਫੀ ਗਰੀਬ ਲਈ 2 ਰੁਪਏ ਦੇ ਪਾਊਚ ਦੇ ਵਿੱਚ ਵੀ ਮਿਲਦੀ ਹੈ ਸਰ।
ਹੂੰ ਜੀ।
ਤੇ ਆ ਤੁਹਾਡੇ ਤੋਂ ਕਿਲੋਮੀਟਰ ਦੂਰ ਇੱਕ ਕੈਫੇ ਵੀ ਹੈ ਜਿੱਥੇ ਸ਼ਾਇਦ ਸਧਾਰਨ ਬੰਦਾ ਨਹੀਂ ਬੈਠ ਸਕਦਾ।
ਹੂੰ ਹੂੰ ਬਿਲਕੁਲ।
ਠੀਕ ਹੈ ਨਾ ਜੀ?
ਹੂੰ ਕੌਫੀ ਤਾਂ ਕੌਫੀ ਹੈ, ਪਰ ਉਹ ਕੌਫੀ ਦੇ ਫਰਕ ਬਹੁਤ ਹੈ।
ਕੌਫੀ ਤਾਂ ਕੌਫੀ ਹੈ, ਨਸ਼ਾ ਤਾਂ ਨਸ਼ਾ ਹੈ। ਇੱਕ ਨਸ਼ਾ ਮਿਆਉ ਮਿਆਉ ਦਾ ਹੈ, ਬਹੁਤ ਮਹਿੰਗਾ ਹੈ।
ਹੂੰ
ਇੱਕ ਨਸ਼ਾ ਇਹ ਲਿਫਾਫਾ ਸੁੰਘਣ ਵਾਲਾ ਹੈ।
ਹੂੰ
ਇਹ ਸਲੋਸ਼ਨ ਜਿਹੜਾ ਹੁੰਦਾ ਉਹਨੂੰ ਲਿਫਾਫੇ 'ਚ ਪਾ ਕੇ ਗੈਸ ਬਣਾ ਕੇ ਉਹ ਸੁੰਘਦੇ ਨੇ, ਉਹਨੂੰ ਕਹਿੰਦੇ ਲਿਫਾਫਾ ਸੁੰਘਣਾ। ਬਹੁਤ ਕਹਿ ਲਓ ਕਿ ਖਤਰਨਾਕ ਹੁੰਦਾ ਤੇ ਬਹੁਤ ਸਸਤਾ ਹੁੰਦਾ ਤੇ ਬਹੁਤ ਘਟੀਆ ਹੁੰਦਾ।
ਹੂੰ ਜੀ।
ਇਹ ਬੰਦਾ ਉਸ ਕਲਾਸ ਦਾ ਨਸ਼ੇੜੀ ਸੀ।
ਹੂੰ
ਮੈਂ ਜਿਵੇਂ ਤੁਹਾਨੂੰ ਕਿਹਾ ਕਿ ਮਾਫ ਕਰਨਾ, ਇਹ ਨਸ਼ੇ ਦੀ ਦੁਨੀਆ 'ਚ ਵੀ ਕੈਟਾਗਰੀਆਂ ਨੇ, ਸ਼ਰਾਬੀਆਂ ਦੀਆਂ ਵੀ ਕੈਟਾਗਰੀਆਂ ਨੇ।
ਬਿਲਕੁਲ।
ਕੋਈ ਦੇਸੀ ਕੱਚੀ ਉਹ ਪੀਂਦਾ ਤੇ ਕੋਈ ਰਾਤ ਨੂੰ 14-15 ਹਜ਼ਾਰ ਵਾਲੀ ਵੀ ਪੀਂਦਾ।
ਹੂੰ
ਤਾਂ ਕਿੰਨੀਆਂ ਕੈਟਾਗਰੀਆਂ ਰਾਹ 'ਚ ਰਹਿ ਗਈਆਂ, ਠੀਕ ਹੈ ਨਾ ਸਰ?
ਕੈਟਾਗਰੀਆਂ ਬਹੁਤ ਬਣ ਗਈਆਂ, ਬਿਲਕੁਲ।
ਸੋ ਇਸ ਕਰਕੇ ਇੱਕ ਤੇ ਇਹ ਦੱਸਿਆ ਜਾ ਰਿਹਾ ਕਿ ਇਹ ਇਸ ਲੈਵਲ ਦਾ ਸੀ।
ਹੂੰ
ਦੂਜਾ, ਇਹਦੇ ਕੋਲ ਕੋਈ ਪੈਸਾ ਧੇਲਾ ਨਹੀਂ ਸੀ ਹੁੰਦਾ। ਇਹਦਾ ਪਿਓ ਆਟੋ ਚਲਾਉਂਦਾ ਸੀ ਤੇ ਆਟੋ ਵਾਲੇ ਜਾਣਦੇ ਹੁੰਦੇ ਸੀ। ਇਹ ਜਿਹੜਾ ਉੱਥੇ ਤੜਕੇ ਜਾ ਕੇ ਸੈਂਟਰ ਦੇ ਵਿੱਚ ਜੇਬ ਵਾਲੀ ਗੋਲੀ ਲੈਂਦਾ ਸੀ, ਉਹ ਵੀ ਕਿਸੇ ਆਟੋ ਵਾਲੇ ਨਾਲ ਫ੍ਰੀ 'ਚ ਚੜ੍ਹ ਜਾਂਦਾ ਸੀ। ਅਗਲਾ ਕਹਿੰਦਾ ਸੀ ਉਹ ਫਲਾਣੇ ਦਾ ਮੁੰਡਾ।
ਜੀ।
ਪਰਿਵਾਰ ਇਹਦਾ ਬੰਦ ਪਿਆ ਇੱਕ ਸਕੂਲ ਦੇ ਕਮਰੇ 'ਚ ਰਹਿੰਦਾ, ਜਿਹੜਾ ਕਿ ਅਗਾਂਹ ਉਹਨਾਂ ਨੇ ਰੈਂਟ ਰੂੰਟ ਤੇ ਦਿੱਤਾ ਸਕੂਲ, ਮਤਲਬ ਕਿ ਕਮਰਿਆਂ ਦੇ ਰੂਪ ਦੇ ਵਿੱਚ ਕੁਝ ਫੈਮਲੀਆਂ ਰਹਿੰਦੀਆਂ।
ਹੂੰ
ਉਹ ਕਹਿੰਦੇ ਆ ਕਿ ਇਹਨੂੰ ਤੇ ਫੋਨ ਚਲਾਉਣਾ ਹੀ ਨਹੀਂ ਆਉਂਦਾ ਤੇ ਸਾਡੇ ਘਰੇ ਦੋ ਫੋਨ ਆ, ਦੋਨੇ ਹੀ ਫੀਚਰ ਫੋਨ ਆ, ਉਹ ਜਿਹੜੇ ਬਟਨਾਂ ਵਾਲੇ ਹੁੰਦੇ ਆ।
ਹੂੰ
ਕਿਵੇਂ ਇਹ ਸੰਪਰਕ ਚ ਆਇਆ, ਸਮਝ ਤੋਂ ਪਰੇ ਆ। ਕੀ ਇਹ ਚੁੱਕਣ ਗਿਆ ਸੀ, ਕੀ ਇੱਥੇ ਉੱਦਾਂ ਹੀ ਮਤਲਬ ਕਿ ਤੁਰਦਾ ਫਿਰਦਾ ਪਹੁੰਚਿਆ ਸੀ?
ਹੂੰ।
ਮੈਂ ਤਾਂ ਕੁਝ ਨਹੀਂ ਕਹਿ ਸਕਦਾ ਸਰ, ਇਹ ਜਾਂਚ ਪੜਤਾਲ ਦਾ ਵਿਸ਼ਾ ਹੈ।
ਜੀ ਜੀ ਬਿਲਕੁਲ।
ਪਰ ਪੁਲਿਸ ਅਫੀਸ਼ੀਅਲਸ ਕਹਿ ਰਹੇ ਨੇ ਕਿ ਭਾਈ ਇਹਨੇ ਮਤਲਬ ਕਿ ਇੱਥੋਂ ਚੁੱਕ ਕੇ ਲਿਜਾਣਾ ਸੀ, ਸ਼ਾਇਦ ਪਿੰਨ ਕੱਢ ਦਿੱਤੀ ਵਗੈਰਾ ਵਗੈਰਾ। ਇਹ ਸਾਰੀਆਂ ਥਿਊਰੀਆਂ ਨੇ ਜਾਂ ਦਾਅਵੇ ਨੇ।
ਹੂੰ।
ਸੈਂਸਿਟਿਵ ਵਿਸ਼ਾ ਹੈ ਕਿ ਜੇ ਇਹ ਇਸ ਖੇਡ ਦੇ ਵਿੱਚ ਇਨਵੋਲਵ ਸੀ, ਜੇ ਇਹ ਇਸ ਖੇਡ ਦੇ ਵਿੱਚ ਇਨਵੋਲਵ ਸੀ, ਇਹ ਸਾਡੇ ਵਾਸਤੇ ਹੋਰ ਵੀ ਖਤਰਨਾਕ ਹੈ ਕਿ ਤੁਹਾਨੂੰ ਇਸ ਤਰ੍ਹਾਂ ਦੇ ਬੰਦੇ ਬਈ ਐਸ ਪੰਜਾਬ ਖਿੱਤੇ ਚੋਂ ਦੇਖਣ ਨੂੰ ਮਿਲ ਰਹੇ ਨੇ, ਜਿਹੜੇ ਵੱਡੇ ਤੋਂ ਵੱਡਾ ਕੰਮ ਸ਼ਾਇਦ 100, 50 ਹਜ਼ਾਰ, 2000 ਲਈ ਕਰਨ ਲਈ ਤਿਆਰ ਨੇ।
ਜੀ। ਹੂੰ। ਬਿਲਕੁਲ। ਪਹਿਲਾਂ ਵੀ ਆਪਾਂ ਵੇਖੀ ਸੀ ਇਹ ਗੱਲ, ਪਹਿਲਾਂ ਇੱਕ ਗ੍ਰਨੇਡ ਵਾਲਾ ਮਸਲਾ ਹੀ ਸੀ, ਉਹਦੇ ਵਿੱਚ ਵੀ ਆਪਾਂ ਦੇਖਿਆ।
ਮਤਲਬ ਕਿ ਜਿਹੜਾ ਬੰਦਾ ਸੋਲੂਸ਼ਨ ਸੁੰਘਦਾ ਫਿਰਦਾ ਹੈ, ਉਹਨੂੰ ਤੇ ਚਿੱਟਾ ਵੀ ਇੱਕ ਦਿਨ ਦਾ ਦੇ ਕੇ ਤੇ ਜੋ ਮਰਜ਼ੀ ਕਰਵਾ ਲਓ ਫਿਰ।
ਹੂੰ। ਕਰਾ ਲਓ, ਬਿਲਕੁਲ।
ਇਹ ਬਹੁਤ ਖਤਰਨਾਕ ਵਰਤਾਰਾ ਹੈ ਸਰ।
ਇਹੋ ਜਿਹੇ ਬੰਦੇ ਇਕੱਲੇ ਆਪਦੇ ਆਪ ਵਾਸਤੇ, ਪਰਿਵਾਰ ਵਾਸਤੇ ਖਤਰਨਾਕ ਨਹੀਂ, ਸਮਾਜ ਵਾਸਤੇ ਕਿੱਡੇ ਖਤਰਨਾਕ ਹੋ ਸਕਦੇ ਆ।
ਜੀ, ਉਹੀ ਤੇ ਮੈਂ ਕਹਿ ਰਿਹਾ ਨਾ ਕਿ ਇਹਦੇ ਵਿੱਚ ਤੇ ਕੱਲ ਨੂੰ ਕੋਈ ਆਤਮਘਾਤੀ ਵੀ ਬਣਨ ਨੂੰ ਤਿਆਰ ਹੋ ਜਾਏਗਾ ਲਾਲਚ ਦੇ ਵਿੱਚ।
ਹੂੰ। ਇਹ ਇੱਕ ਤਰ੍ਹਾਂ ਦੇ ਵੀ ਆਤਮਘਾਤੀ ਵਾਲਾ ਕੰਮ ਹੀ ਹੋ ਗਿਆ ਹੁਣ, ਕਾਰਨ ਪਤਾ ਨਹੀਂ ਕੀ ਹੈ ਇਹਦਾ।
ਸੋ ਇਹ ਬਹੁਤ ਖਤਰਨਾਕ ਹੈ ਸੋਸ਼ਲੀ ਆਪਾਂ ਜੇ ਦੇਖੀਏ ਤਾਂ ਸਮਾਜਿਕ ਤੌਰ ਤੇ, ਕਿ ਸਾਨੂੰ ਇਸ ਤਰ੍ਹਾਂ ਦੇ ਬੰਦਿਆਂ ਦੀ ਇਸ ਵੇਲੇ ਲੰਬੀ ਚੌੜੀ ਇੱਕ ਲਿਸਟ ਵੇਖਣ ਨੂੰ ਮਿਲ ਰਹੀ ਆ।
ਹੂੰ। ਜੀ।
ਕਿਸੇ ਨੇ 5000 ਚ, ਕਿਸੇ ਨੇ 10,000 ਚ, ਕਿਸੇ ਨੇ ਕੁਝ ਰੁਪਈਆਂ ਚ ਇਹੋ ਜਿਹੇ ਕੰਮਾਂ ਨੂੰ ਕਰਨਾ ਮਨਜ਼ੂਰ ਕੀਤਾ।
ਹੂੰ।
ਇਹਨੂੰ ਰੋਕੋਗੇ ਕਿਵੇਂ? ਕਿਹੜਾ ਮੈਕੈਨਿਜ਼ਮ ਬਣਾਓਗੇ?
ਜੀ ਬਿਲਕੁਲ।
ਕਿੱਦਾਂ ਇਹਦੇ ਤੇ ਤੁਸੀਂ ਸ਼ਿਕੰਜਾ ਕੱਸੋਗੇ? ਬੜੇ ਵੱਡੇ ਸਵਾਲ ਨੇ ਸਮਾਜਿਕ ਪੱਖ ਤੋਂ ਸਭ।
ਹੂੰ। ਬਿਲਕੁਲ, ਕਿਵੇਂ ਹਰੇਕ ਬੰਦੇ 'ਤੇ ਕਿਵੇਂ ਤੁਸੀਂ ਨਿਗਰਾਨੀ ਰੱਖੋਗੇ, ਕਿਹੜਾ ਕਿਵੇਂ ਨਿਕਲ ਜਾਂਦਾ। ਕਈ ਸਾਰੇ ਦੋਸਤ ਹੈ ਜੀ ਇੱਥੇ ਦੱਸ ਰਹੇ ਨੇ, ਇੱਕ ਕਹਿ ਰਹੇ ਨੇ ਆਇਓਡੈਕਸ ਹੁੰਦੀ ਹੈ, ਕੁਛ ਬੌਨ ਫਿਕਸ ਦਾ ਨਾਮ ਲੈ ਰਹੇ। ਹਾਂਜੀ, ਚੀਜ਼ਾਂ 'ਤੇ ਕਿਵੇਂ ਨੇ, ਕਿਵੇਂ ਵਰਤੀਆਂ ਜਾਂਦੀਆਂ ਨੇ।
ਕਈ ਸੋਲੂਸ਼ਨ ਟਾਈਪ ਹੁੰਦੇ ਨੇ। ਦੇਖੋ, ਛੱਡੋ ਖਹਿੜਾ, ਹੁਣ ਇਹਦੇ ਚ ਕੀ ਜਾਣਾ ਆ, ਬਥੇਰਾ ਕੁਛ ਹੈਗਾ ਦੱਸਣ ਨੂੰ, ਪਰ ਕੀ ਕੀ ਦੱਸ ਕੇ ਕਰਾਂਗੇ?
ਜੀ। ਹੂੰ। ਉਹ ਇਹ ਕੋਈ ਚੰਗੀ ਗੱਲ ਥੋੜ੍ਹੀ ਹੈ ਕੁੱਲ ਮਿਲਾ ਕੇ।
ਦਫਾ ਕਰੋ, ਕੱਲ ਨੂੰ ਕੋਈ ਹੋਰ ਸੁਣ ਕੇ ਕੱਲ ਨੂੰ ਕੁਝ ਹੋਰ ਪੰਗਾ ਕਰੇਗਾ।
ਹੂੰ। ਉਹ ਸਹੀ ਗੱਲ ਹੈ, ਇਹੋ ਜਿਹੀਆਂ ਚੀਜ਼ਾਂ 'ਤੇ ਲੁਕੀਆਂ ਢਕੀਆਂ ਹੀ ਚੰਗੀਆਂ ਹੁੰਦੀਆਂ ਨੇ, ਜਿਹਦਾ ਫਾਇਦਾ ਹੀ ਕੋਈ ਨਹੀਂ, ਨੁਕਸਾਨਦੇਹ ਹੈ, ਅਤੇ ਉਹਨਾਂ ਤੋਂ ਬਚ ਕੇ ਹੀ ਰਹਿਣਾ ਚਾਹੀਦਾ, ਜ਼ਿਕਰ ਤੱਕ ਨਹੀਂ ਹੋਣਾ ਚਾਹੀਦਾ ਉਹਨਾਂ ਦਾ।
ਠੀਕ ਹੈ ਨਾ ਜੀ?
ਸਹੀ ਗੱਲ ਹੈ ਤੁਹਾਡੀ।